ਵਿਆਹ ਤਾਂ ਤੇਰਾ ਤਰਤਾ ਵੀਰਨਾ, ਰਲ ਮਿਲ ਖੁਸ਼ੀ ਮਨਾਈਏ ਵੀ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ, ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਬਣ ਕੇ ਮੇਲਣਾ ਆਈਏ ਨੀ ਚੰਨ ਜਿਹੇ ਵੀਰੇ ਨੂੰ ਗਿਣ ਕੇ ਸਲਾਮ ਪਾਈਏ ਨੀ ਚੰਨ ਜਿਹੇ ਵੀਰੇ ਨੂੰ ਗਿਣ ਕੇ ਸਲਾਮੀ ਪਾਈਏ ਨੀ ਚੰਨ ਜਿਹੇ ਵੀਰੇ ਨੂੰ। ਹੋਰਾਂ ਨੇ ਦਿੱਤਿਆਂ ਨੇ ਉਂਦਰੇ ਸਲਾਮੀਆਂ, ਹੋਰਾਂ ਨੇ ਦਿੱਤੇ ਨੇ ਉਂਦਰੇ ਸਲਾਮੀਆਂ, ਤੁਸੀਂ ਨਾਨਕੀ ਸ਼ੱਕ ਵੇ ਨਾਨਕਿਓ ਤੁਹਾਡਾ ਨੱਚਣ ਦਾ ਹੱਕ ਵੇ ਨਾਨਕਿਓ ਤੁਹਾਡਾ ਨੱਚਣ ਦਾ ਹੱਕ ਵੇ ਨਾਨਕਿਓ। ਤਰਿੰਜਣਾ ਚੋਂ ਲੰਘਦੀ ਨੂੰ ਮਾਰੀ ਵੇ ਖਿਲਾਂ ਦੀ ਮੁੱਠ, ਤਰਿੰਜਣਾ ਚੋਂ ਲੰਘਦੀ ਨੂੰ ਮਾਰੀ ਵੇ ਖਿਲਾਂ ਦੀ ਮੁੱਠ, ਲੰਘਦੀ ਨੂੰ ਮਾਰਿਆ ਪਤਾਸਾ ਵੇ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰੇ ਚਿੱਟਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰੇ ਚਿੱਟਿਆਂ ਦੰਦਾਂ ਦਾ ਹਾਸਾ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸਾਂ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸਾਂ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ ਨੀ ਮੈਂ ਕੱਟੇ ਦੇ ਪਲੇ ਛੜਾ ਜੇਠ ਕੁੱਟਤਾ ਨੀ ਮੈਂ ਖੱਟੇ ਦੇ ਪੱਲੇ ਛੜਾ ਜੇਠ ਕੁੱਟਤਾ ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ। ਨੀ ਉਹ ਕੌਣ ਖੜਾ ਜਿਹਦਾ ਮਜਾਜ ਬੜਾ, ਨੀ ਉਹ ਕੌਣ ਖੜਾ ਜਿਹਦਾ ਮਜਾਜ ਬੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ। ਉੱਚੇ ਟਿੱਬੇ ਤੇ ਘੁੱਗੀਆਂ ਦਾ ਜੋੜਾ, ਉੱਚੇ ਟਿੱਬੇ ਤੇ ਘੁੱਗੀਆਂ ਦਾ ਜੋੜਾ, ਕਰਦੀਆਂ ਗੁਟਰੂੰ ਗੂੰ, ਕਰਦੀਆਂ ਗੁਟਰੂੰ ਗੂੰ। ਨੀ ਇੱਕ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ ਨੀ, ਇੱਕ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ ਨੀ, ਇੱਕ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ ਨੀ। ਚਿੱਟੀਏ ਬਦਲੀਏ ਕਾਲੀਏ ਬਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ ਨੀ ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ ਤਰ। ਖੂਹੀ ਤੇ ਡੋਲ ਖੜਕਦੇ, ਕੱਚੀ ਖੂਹੀ ਤੇ ਡੋਲ ਖੜਕਦੇ, ਪਾਣੀ ਭਰਨ ਰਕਾਨਾ ਵੀ ਆਉਂਦੇ ਜਾਂਦੇ ਨੂੰ ਛੇੜਨ ਦਾ ਓ, ਆਉਂਦੇ ਜਾਂਦੇ ਨੂੰ ਛੇੜਨ ਦਾ ਉਹ ਲੱਭਦੀਆਂ ਫਿਰਨ ਬਹਾਨਾ ਨੀ ਨੱਕ ਦੀ ਜੜ ਪੱਟ ਲਈ ਪਾ ਕੇ ਲੌਂਗ ਬੇਗਾਨਾ ਨੀ ਨੱਕ ਦੀ ਜੜ ਪੱਟ ਲਈ ਪਾ ਕੇ ਲੌਂਗ ਬੇਗਾਨਾ ਨੀ ਨੱਕ ਦੀ ਜੜ ਪੱਟ ਲਈ ਪੱਕੇ ਲੌਂਗ ਬੇਗਾਨਾ ਨੀ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਹਿੱਲ ਜਾਏ ਨਾ ਗੁਆਂਢੀਆਂ ਕੱਲ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਹੋਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਤੇਰਾ ਗਿੱਧਾ ਸਾਰੇ ਹੋਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਸਾਗ ਸਰੋਂ ਦਾ ਤੋੜਨ ਲੱਗੀ, ਸਾਗ ਸਰੋਂ ਦਾ ਤੋੜਨ ਲੱਗੀ, ਪਹਿਲੀ ਗੰਦਲ ਹੱਥ ਪਾਇਆ ਹਾਣੀਆਂ ਵੇ, ਕਾਲਾ ਨਾਗ ਸ਼ੂਕ ਆਇਆ ਹਾਣੀਆਂ ਵੇ, ਕਾਲਾ ਨਾਗ ਸ਼ੂਕਦਾ ਆਇਆ ਹਾਣੀਆਂ ਵੇ। ਸੱਸ ਮੇਰੀ ਨੇ ਕੁੜਤੀ ਸਵਾਈ, ਸੱਸ ਮੇਰੀ ਨੇ ਕੁੜਤੀ ਸਵਾਈ ਵੇ, ਕੁੜਤੀ ਨਵੇਂ ਨਮੂਨੇ ਦੀ। ਰੋਟੀ ਖਾ ਲੈ ਜ਼ਾਲਮਾ ਚਟਨੀ ਹਰੇ ਪੁਦੀਨੇ ਦੀ, ਵੇ ਰੋਟੀ ਖਾ ਲੈ ਜ਼ਾਲਮਾ ਚਟਨੀ ਹਰੇ ਪੁਦੀਨੇ ਦੀ। ਨੀ ਕੁੜੀਓ ਮੈਂ ਪੱਖੀ ਬਣਾਈ, ਨੀ ਕੁੜੀਓ ਮੈਂ ਪੱਖੀ ਬਣਾਈ, ਹੀਰੇ ਮੋਤੀ ਜੜ ਕੇ ਨੀ ਚੱਲਾਂ ਮਾਹੀਏ ਨੂੰ, ਹੇਠ ਬਰੋਟੇ ਖੜ ਕੇ ਨੀ ਚੱਲਾਂ ਮਾਹੀਏ ਨੂੰ, ਹੇਠ ਬਰੋਟੇ ਖੜ ਕੇ ਨੀ ਚੱਲਾਂ ਮਾਹੀਏ ਨੂੰ, ਹੇਠ ਬਰੋਟੇ ਖੜ ਕੇ ਨੀ ਚੱਲਾਂ ਮਾਹੀਏ ਨੂੰ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ ਨੀ ਸਹੁਰੇ ਕੈਦ ਕੱਟੀ, ਨਾ ਡਾਕਾ ਨਾ ਚੋਰੀ ਨੀ ਸਹੁਰੇ ਕੈਦ ਕੱਟੀ, ਨਾ ਡਾਕਾ ਨਾ ਚੋਰੀ ਨੀ ਸਹੁਰੇ ਕੈਦ ਕੱਟੀ, ਨਾ ਡਾਕਾ ਨਾ ਚੋ। ਜੀਜਾ ਸਾਲੀ ਬੇਰ ਤੋੜਦੇ, ਜੀਜਾ ਸਾਲੀ ਬੇਰ ਤੋੜਦੇ, ਬੇਰ ਤੋੜਦੇ ਲੜ ਪੈਣ ਜੀਜਾ ਸਾਲੀ ਨੇ, ਕੁੱਟਿਆ ਬੋਦੀਓਂ ਫੜ ਕੇ ਨੀ ਜੀਜਾ ਸਾਲੀ ਨੇ, ਕੁੱਟਿਆ ਬੋਦੀਓਂ ਫੜ ਕੇ ਨੀ ਜੀਜਾ ਸਾਲੀ, ਕੁੱਟਿਆ ਬੋਦੀਓਂ ਫੜ ਕੇ ਨੀ ਜੀ। ਲੋਕੀ ਕਹਿੰਦੇ ਮੀਂਹ ਨੀ ਪੈਂਦਾ, ਲੋਕੀ ਕਹਿੰਦੇ ਮੀਂਹ ਨੀ ਪੈਂਦਾ, ਗੋਡੇ ਗੋਡੇ ਪਾਣੀ ਵੇ ਘੱਗਰਾ ਭਿੱਜ ਗਿਆ ਵੇ, ਤੂੰ ਛਤਰੀ ਨਾ ਤਾਣੀ ਘੱਗਰਾ ਭਿੱਜ ਗਿਆ ਵੇ, ਤੂੰ ਛਤਰੀ ਨਾ ਤਾਣੀ ਵੇ ਘੱਗਰਾ ਭਿੱਜ ਗਿਆ ਵੇ। ਮੇਰੀ ਤਾਂ ਜੀਜਾ ਮੁੰਦੀ ਗਵਾਚੀ, ਮੇਰੀ ਤਾਂ ਜੀਜਾ ਮੁੰਦੀ ਗਵਾਚੀ, ਤੇਰੀ ਗਵਾਚੀ ਮਾਂ ਵੇ, ਚੱਲ ਲੱਭਣ ਚੱਲੀਏ ਘਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚੱਲੀਏ ਘਰ ਛਤਰੀ ਦੀ ਛਾਂ ਵੇ, ਚੱਲ ਲੱਭਣ ਚੱਲੀਏ ਘਰ ਛਤਰੀ ਦੀ ਛਾਂ ਵੇ। ਜੇ ਭਾਬੀ ਤੂੰ ਨੱਚਣ ਜਾਣਦੀ, ਜੇ ਭਾਬੀ ਤੂੰ ਨੱਚਣ ਜਾਣਦੀ, ਦੇ ਦੇ ਸ਼ੌਂਕ ਦਾ ਗੇੜਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ। ਸੋਨੇ ਦਾ ਤੇਰਾ ਹਲ ਵੇ ਗੱਭਰੂਆ, ਚਾਂਦੀ ਦੀ ਪੰਜਾਲੀ, ਸੋਨੇ ਦਾ ਤੇਰਾ ਹਲ ਵੇ ਗੱਭਰੂਆ, ਸੋਨੇ ਦਾ ਤੇਰਾ ਹਲ ਵੇ ਗੱਭਰੂਆ, ਚਾਂਦੀ ਦੀ ਪੰਜਾਲੀ, ਜੇ ਤੂੰ ਵਿਗੜ ਗਿਆ ਮੈਂ ਵੀ ਬਾਰਾਂ ਤਾਲੀ ਵੇ, ਜੇ ਤੂੰ ਵਿਗੜ ਗਿਆ ਮੈਂ ਵੀ ਬਾਰਾਂ ਤਾਲੀ ਵੇ, ਜੇ ਤੂੰ ਵਿਗੜ ਗਿਆ ਮੈਂ ਵੀ ਬਾਰਾਂ ਤਾਲੀ। ਠਾਣਾ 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 ਵੇ ਡੰਡੀ ਚਮਕੀ ਪਾ ਦੇ ਬਾਬਲਾ, ਕੈਂਠਾ ਪਾਉਣਗੇ ਜਿਨ੍ਹਾਂ ਨੇ ਲੈ ਜਾਣਾ, ਡੰਡੀ ਚੁਮਕੀ ਪਾ ਦੇ ਬਾਬਲਾ, ਕੈਂਠਾ ਪਾਉਣਗੇ ਜਿਨ੍ਹਾਂ ਨੇ ਲੈ ਜਾਣਾ।
ਜਾਂ ਦਿਉਰਾ ਤੂੰ ਵਿਆਹ ਕਰਵਾ ਲੈ, ਜਾਂ ਕਰਵਾ ਲੈ ਕੰਧ ਵੇ, ਜਾਂ ਦਿਉਰਾ ਤੂੰ ਵਿਆਹ ਕਰਵਾ ਲੈ, ਜਾਂ ਦਿਉਰਾ ਤੂੰ ਵਿਆਹ ਕਰਵਾ ਲੈ, ਜਾਂ ਕਰਵਾ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ। ਆ ਦਿਉਰਾ ਤੈਨੂੰ ਅੱਡ ਕਰ ਦਿੰਦੀ ਆਂ, ਆ ਦਿਉਰਾ ਤੈਨੂੰ ਅੱਡ ਕਰ ਦਿੰਦੀ ਆਂ, ਦੇ ਕੇ ਕਾਲਾ ਝੋਟਾ ਵੇ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੂਛ ਫੜੀ। ਆ ਦਿਉਰਾ ਤੈਨੂੰ ਅੱਡ ਕਰ ਦਿੰਦੀ ਆਂ, ਆ ਦਿਉਰਾ ਤੈਨੂੰ ਅੱਡ ਕਰ ਦਿੰਦੀ, ਦੇ ਕੇ ਸੇਰ ਕੁ ਆਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ।